ਕਿਉਂਕਿ ਕਾਂਗਰਸ ਪਾਰਟੀ ਪਹਿਲਾਂ ਵੀ ਇੱਥੇ ਕਾਬਜ਼ ਰਹੀ ਆ। ਉਹ ਤਾਂ ਹੁਣ ਰਵਨੀਤ ਸਿੰਘ ਬਿੱਟੂ ਆ ਜੋ ਗਦਾਰ ਨਿਕਲ ਗਏ ਪਾਰਟੀ ਦੇ। ਉਹਨਾਂ ਨੂੰ ਪਾਰਟੀ ਨੇ ਸਭ ਕੁਝ ਦਿੱਤਾ, ਫਿਰ ਵੀ ਉਹ ਪਾਰਟੀ ਨਾਲ ਗਦਾਰੀ ਕਰ ਗਏ। ਮਹਿਲਾਵਾਂ ਨੇ ਇਹਨਾਂ ਨੇ ਵਾਅਦਾ ਕੀਤਾ ਇਲੈਕਸ਼ਨ ਦੇ ਟਾਈਮ ਵੀ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ ਮਹੀਨੇ ਦਾ। ਦੇਖੋ, ਨਾ ਮੈਂ ਮੈਡਮਾਂ ਮਹਿਲਾਵਾਂ ਨੂੰ 1000 ਰੁਪਈਆ ਦਿੱਤਾ ਤੇ ਨਾ ਉਹਨਾਂ ਨੂੰ ਕੋਈ ਸ਼ਗਨ ਸਕੀਮ, ਨਾ ਕੋਈ ਪੈਨਸ਼ਨ। ਪੈਨਸ਼ਨ ਇਹਨਾਂ ਨੇ ਕਿਸੇ 2500 ਰੁਪਈਆ ਕਰਾਂਗੇ। ਅੱਜ ਤੱਕ ਉਹੀ ਚੀਜ਼ਾਂ ਲਾਗੂ ਹਨ ਜੋ ਕਾਂਗਰਸ ਸਰਕਾਰ ਨੇ ਕੀਤੀਆਂ ਨੇ।
ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਤਿਆਰੀ ਕਰ ਲਈ ਹੈ, ਬਲੂ ਪ੍ਰਿੰਟ ਰੈਡੀ ਹੋ ਚੁੱਕਿਆ, ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਕਿ 1000 ਰੁਪਇਆ ਹੁਣ ਤੋਂ ਸ਼ੁਰੂ ਹੋਵੇਗਾ ਜਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ 26,000 ਲੈਣਾ ਹੈ?
ਦੇਖੋ, 26,000 ਰੁਪਈਆ ਮੇਰਾ ਵੀ ਬਣਦਾ, ਉਹ 'ਚ ਮੈਂ ਵੀ ਹਿੱਸੇਦਾਰ ਹਾਂ। ਰਾਜਾ ਵੜਿੰਗ ਜੀ ਬਹੁਤ ਭਾਰੀ ਵੋਟ ਨਾਲ ਜਿੱਤ ਰਹੇ ਆ। ਦੇਖੋ, ਪੱਪੀ ਪੁੱਪੀ ਨੂੰ ਕੋਈ ਨਹੀਂ ਇੱਥੇ ਜਾਣਦਾ ਤੇ ਰਵਨੀਤ ਬਿੱਟੂ ਗਦਾਰ ਨਿਕਲ ਗਿਆ।
ਪਾਰਟੀ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਨਾ ਰਵਨੀਤ ਬਿੱਟੂ ਗੱਪੀ ਤੇ ਨਾ ਹੀ ਵੜਿੰਗ ਤੇ ਸਾਡਾ ਜੇਤੂ ਪੱਪੀ। ਸਤਿ ਸ਼੍ਰੀ ਅਕਾਲ, Sky News Punjab ਟੀਵੀ ਦੇ ਨਾਲ ਜੁੜੇ ਹੋ ਤੁਸੀਂ ਤੇ ਮੈਂ ਹਾਂ ਤੁਹਾਡੇ ਨਾਲ ਚਰਨਜੀਤ ਸਿੰਘ ਚੰਨੀ। ਇਸ ਸਮੇਂ ਅਸੀਂ ਲੁਧਿਆਣਾ ਸੀਟ ਦੇ ਉੱਤੇ ਹਾਂ ਸੰਸਦ ਮੈਂਬਰ ਨੂੰ ਲੈ ਕੇ, ਜਿੱਥੇ ਇੱਕ ਪਾਸੇ ਕਰੜੀ ਟੱਕਰ ਨਜ਼ਰ ਆ ਰਹੀ ਹੈ, ਕਿਉਂਕਿ ਲੁਧਿਆਣਾ ਸੀਟ ਕਾਂਗਰਸ ਦੇ ਲਈ ਇੱਕ ਹਿੱਕ ਦਾ ਜ਼ੋਰ ਬਣੀ ਹੋਈ ਹੈ, ਕਿਉਂਕਿ ਇੱਕ ਪਾਸੇ ਅਮਰਿੰਦਰ ਸਿੰਘ ਰਾਜਾ ਵੜਿੰਗ ਤੇ ਦੂਜੇ ਪਾਸੇ ਰਵਨੀਤ ਸਿੰਘ ਬਿੱਟੂ ਹੈ। ਫਸਮੀ ਟੱਕਰ ਦੱਸੀ ਜਾ ਰਹੀ ਹੈ, ਕਿਉਂਕਿ ਰਵਨੀਤ ਸਿੰਘ ਬਿੱਟੂ ਪਹਿਲਾਂ 10 ਸਾਲ ਕਾਂਗਰਸ ਦਾ ਹਿੱਸਾ ਰਹੇ, ਸੰਸਦ ਮੈਂਬਰ ਰਹੇ ਇਸ ਸੀਟ ਦੇ ਉੱਤੇ, ਤੇ ਇਸ ਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਨੂੰ ਇਸ ਸੀਟ ਦੇ ਉੱਤੇ ਉਤਾਰਿਆ ਗਿਆ। ਤੇ ਗੱਲਬਾਤ ਕਰਾਂਗੇ, ਸਾਡੇ ਨਾਲ ਕਾਂਗਰਸ ਮਹਿਲਾ Vice President ਸੁਖਜੀਤ ਕੌਰ ਨੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਉਹਨਾਂ ਤੋਂ ਜਾਣਾਂਗੇ ਕਿ ਕਾਂਗਰਸ ਦਾ ਹਾਲ ਕੀ ਹੈ, ਖਾਸ ਕਰਕੇ ਲੁਧਿਆਣਾ ਨੂੰ ਲੈ ਕੇ ਲੋਕਾਂ ਦਾ ਜਿਹੜਾ ਚਰਚਾ ਹੈ ਉਹ ਕੀ ਹੈ, ਖਾਸ ਕਰਕੇ ਕਿਵੇਂ ਵੇਖ ਰਹੇ ਹੋ ਤੁਸੀਂ ਲੁਧਿਆਣਾ ਸੀਟ ਨੂੰ ਤੇ ਲੁਧਿਆਣਾ ਸੀਟ ਦੇ ਵਿੱਚ ਫਤਿਹ ਕੌਣ ਹਾਸਲ ਕਰੇਗਾ, ਕਿਉਂਕਿ ਪਿਛਲੇ 10 ਸਾਲਾਂ ਦੇ ਵਿੱਚ ਕਾਂਗਰਸ ਇਸ ਸੀਟ ਦੇ ਉੱਤੇ ਜੇਤੂ ਰਹੀ ਹੈ। ਤੇ
ਨਮਸਕਾਰ ਜੀ। ਸਭ ਤੋਂ ਪਹਿਲਾਂ ਤੇ ਲੁਧਿਆਣਾ ਸੀਟ ਸਭ ਤੋਂ ਹੌਟ ਸੀਟ ਬਣ ਚੁੱਕੀ ਹੈ, ਕਿਉਂਕਿ ਰਾਜਾ ਜੀ ਹੀ ਬਹੁਤ ਬਹੁਮਤ ਨਾਲ ਜਿੱਤਣਗੇ। ਇਹ ਨਹੀਂ ਵੀ ਜਿੱਤਣਗੇ, ਉਹ ਘੱਟੋ ਘੱਟ 2 ਜਾਂ 3 ਲੱਖ ਵੋਟ ਦੇ ਉੱਤੇ ਲੀਡ ਕਰਨਗੇ, ਕਿਉਂਕਿ ਕਾਂਗਰਸ ਪਾਰਟੀ ਪਹਿਲਾਂ ਵੀ ਇੱਥੇ ਕਾਬਜ਼ ਰਹੀ ਆ। ਉਹ ਤਾਂ ਹੁਣ ਰਵਨੀਤ ਸਿੰਘ ਬਿੱਟੂ ਆ ਜੋ ਗਦਾਰ ਨਿਕਲ ਗਏ ਪਾਰਟੀ ਦੇ। ਉਹਨਾਂ ਨੂੰ ਪਾਰਟੀ ਨੇ ਸਭ ਕੁਝ ਦਿੱਤਾ, ਫਿਰ ਵੀ ਉਹ ਪਾਰਟੀ ਨਾਲ ਗਦਾਰੀ ਕਰ ਗਏ। ਤੇ ਰਹੀ ਗੱਲ ਮੌਕੇ ਦੀ ਸਰਕਾਰ ਦੀ, ਜੇ ਆਪਾਂ ਕਹੀਏ 2 ਸਾਲ ਹੋ ਗਏ ਇਹਨਾਂ ਨੂੰ ਆਇਆਂ ਨੂੰ, ਲੋਕ ਇਹਨਾਂ ਤੋਂ ਚੰਗੀ ਤਰ੍ਹਾਂ ਜਾਣੂ ਵੀ ਹੋ ਚੁੱਕੇ ਨੇ। ਤੇ ਸਾਡੇ ਮਹਿਲਾਵਾਂ ਦੀ ਮੈਂ ਗੱਲ ਕਰੂੰਗੀ, ਮਹਿਲਾਵਾਂ ਨੇ ਇਹਨਾਂ ਨੇ ਵਾਅਦਾ ਕੀਤਾ ਇਲੈਕਸ਼ਨ ਦੇ ਟਾਈਮ ਵੀ ਅਸੀਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਪਾਵਾਂਗੇ ਮਹੀਨੇ ਦਾ। ਦੇਖੋ, ਨਾ ਮੈਂ ਮੈਡਮਾਂ ਮਹਿਲਾਵਾਂ ਨੂੰ 1000 ਰੁਪਈਆ ਦਿੱਤਾ ਤੇ ਨਾ ਉਹਨਾਂ ਨੂੰ ਕੋਈ ਸ਼ਗਨ ਸਕੀਮ, ਨਾ ਕੋਈ ਪੈਨਸ਼ਨ। ਪੈਨਸ਼ਨ ਇਹਨਾਂ ਨੇ ਕਿਸੇ 2500 ਰੁਪਈਆ ਕਰਾਂਗੇ। ਅੱਜ ਤੱਕ ਉਹੀ ਚੀਜ਼ਾਂ ਲਾਗੂ ਹਨ ਜੋ ਕਾਂਗਰਸ ਸਰਕਾਰ ਨੇ ਕੀਤੀਆਂ ਨੇ।
ਸੁਖਜੀਤ ਜੀ, ਸਭ ਤੋਂ ਵੱਡੀ ਗੱਲ ਇਹ ਹੈ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਕਿਹਾ ਗਿਆ ਹੈ ਕਿ ਅਸੀਂ ਤਿਆਰੀ ਕਰ ਲਈ ਹੈ, ਬਲੂ ਪ੍ਰਿੰਟ ਰੈਡੀ ਹੋ ਚੁੱਕਿਆ, ਹਜ਼ਾਰ ਹਜ਼ਾਰ ਰੁਪਇਆ ਦੇਵਾਂਗੇ। ਕਿ 1000 ਰੁਪਇਆ ਹੁਣ ਤੋਂ ਸ਼ੁਰੂ ਹੋਵੇਗਾ ਜਾਂ ਕਿਤੇ ਨਾ ਕਿਤੇ ਜਿਸ ਤਰ੍ਹਾਂ ਕਾਂਗਰਸ ਦੇ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਤਾਂ 26,000 ਲੈਣਾ ਹੈ?
ਦੇਖੋ, 26,000 ਰੁਪਈਆ ਮੇਰਾ ਵੀ ਬਣਦਾ, ਉਹ 'ਚ ਮੈਂ ਵੀ ਹਿੱਸੇਦਾਰ ਹਾਂ। ਕਿਉਂ ਜਿਹੜੀ ਇਹਨਾਂ ਨੇ ਹੁਣ ਇਹ ਆ ਕੇ ਭਗਵੰਤ ਮਾਨ ਨੇ ਵੀਡੀਓ ਪਾਈ ਆ ਵੀ ਮੈਂ ਤੁਹਾਨੂੰ ਹਜ਼ਾਰ ਹਜ਼ਾਰ ਰੁਪਈਆ ਦਊਂਗਾ, ਪਰ ਨਹੀਂ, ਲੋਕ ਹੁਣ ਇਹਨਾਂ ਦੀਆਂ ਜਿਹੜੀਆਂ ਲਾਰੇਬਾਜ਼ ਗੱਲਾਂ ਨੇ ਨਾ, ਗੱਪ ਮਾਰਦੇ ਆ ਇਹ ਬਹੁਤ ਵੱਡੇ ਵੱਡੇ, ਉਹਨਾਂ ਤੋਂ ਵਧੀਆ ਜਾਣੂ ਹੋ ਚੁੱਕੇ ਆ ਲੋਕ। ਹੁਣ ਇਹਨਾਂ ਦੀਆਂ ਗੱਲਾਂ ਵਿੱਚ ਨਹੀਂ ਆਉਣਗੇ, ਕਿਉਂਕਿ ਰਾਜਾ ਵੜਿੰਗ ਜੀ ਨੂੰ ਪਾਉਣਗੇ ਵੋਟਾਂ। ਤੇ ਸਾਡੀ ਸਰਕਾਰ ਨੇ ਜੋ ਸਾਡਾ ਚੋਣ ਮੈਨੀਫੈਸਟੋ ਆ, ਸਾਡੀਆਂ 5 ਉਹਦੇ ਵਿੱਚ ਗਰੰਟੀਆਂ ਨੇ, ਉਹਦੇ ਵਿੱਚ ਮਹਿਲਾਵਾਂ ਨੂੰ ਵੀ ਇਹਨਾਂ ਨੇ ਰੱਖਿਆ ਗਾ ਵੀ ਅਸੀਂ 8500 ਰੁਪਈਆ ਮਹੀਨਾ, ਸਾਲਾਨਾ 1 ਲੱਖ ਰੁਪਈਆ ਉਹ ਰਾਹੁਲ ਗਾਂਧੀ ਜੀ ਸਾਨੂੰ ਦੇਣਗੇ ਹੀ ਦੇਣਗੇ। ਸੈਂਟਰ 'ਚ ਸਾਡੀ ਸਰਕਾਰ ਬਣਨ ਜਾ ਰਹੀ ਹੈ, ਰਾਜਾ ਵੜਿੰਗ ਜੀ ਬਹੁਤ ਭਾਰੀ ਵੋਟ ਨਾਲ ਜਿੱਤ ਰਹੇ ਆ। ਦੇਖੋ, ਪੱਪੀ ਪੁੱਪੀ ਨੂੰ ਕੋਈ ਨਹੀਂ ਇੱਥੇ ਜਾਣਦਾ ਤੇ ਰਵਨੀਤ ਬਿੱਟੂ ਗਦਾਰ ਨਿਕਲ ਗਿਆ। ਰਾਜਾ ਵੜਿੰਗ ਜੀ ਸਾਡੇ ਦਿਲਾਂ ਦੇ ਵਿੱਚ ਰਾਜ ਕਰਦੇ ਨੇ, ਹਰ ਘਰ ਘਰ ਦੇ ਵਿੱਚ ਰਾਜੇ ਦੀ ਗੱਲ ਚੱਲ ਰਹੀ ਆ।
ਆਮ ਆਦਮੀ ਪਾਰਟੀ ਦੇ ਵੱਲੋਂ ਖਾਸ ਤੌਰ ਤੇ ਕਿਹਾ ਗਿਆ, ਮੁੱਖ ਮੰਤਰੀ ਭਗਵੰਤ ਮਾਨ ਦੇ ਵੱਲੋਂ ਵੀ ਕਿਹਾ ਗਿਆ ਕਿ ਨਾ ਰਵਨੀਤ ਬਿੱਟੂ ਗੱਪੀ ਤੇ ਨਾ ਹੀ ਵੜਿੰਗ ਤੇ ਸਾਡਾ ਜੇਤੂ ਪੱਪੀ।
ਦੇਖੋ, ਪੱਪੀ ਦਾ ਪੱਪੀ ਪੱਪੀ ਕਰੀ ਜਾ ਰਿਹਾ ਕਿ ਇਹ ਕੋਈ ਗੱਲ ਆ? ਰਾਜਾ ਵੜਿੰਗ ਦਿਲਾਂ ਦੇ ਉੱਤੇ ਰਾਜਾ ਕਰਦਾ, ਰਾਜ ਕਰਦਾ ਸਾਡੇ। ਰਾਜਾ ਵੜਿੰਗ ਹੀ ਜਿੱਤੂਗਾ, ਬਹੁਤ ਭਾਰੀ ਬਹੁਮਤ ਨਾਲ ਜਿੱਤੂ ਰਾਜਾ ਵੜਿੰਗ।
ਗੱਲ ਫਿਰ ਇਹ ਆ ਜਾਂਦੀ ਹੈ ਕਿ ਦਿਲਾਂ ਦੇ ਉੱਤੇ ਰਾਜ ਕਰਨ ਵਾਲੇ ਨੂੰ ਦੂਜੇ ਹਲਕੇ ਦੇ ਵਿੱਚ ਕਿਉਂ ਆਉਣਾ ਪੈ ਗਿਆ, ਆਪਣਾ ਹਲਕਾ ਹੀ ਕਿਉਂ ਛੱਡਣਾ ਪੈ ਗਿਆ? ਫਿਰ ਲੋਕਾਂ ਦੇ ਵਿੱਚ ਤਾਂ ਇਹ ਵੀ ਚਰਚਾ ਹੈ ਕਿ ਬਾਹਰੋਂ ਆ ਕੇ ਲੁਧਿਆਣੇ ਦੇ ਵਿੱਚ ਚੋਣ ਲੜੀ ਜਾ ਰਹੀ ਹੈ।
ਦੇਖੋ, ਸਾਡੀ ਪਾਰਟੀ ਨੇ ਐਤਕੀ ਚੁਣ ਚੁਣ ਕੇ ਹੀਰੇ ਭੇਜੇ ਆ ਸਾਡੇ ਕੋਲੇ। ਇਹੀ ਗੱਲ ਦਾ ਤਾਂ ਇਹਨਾਂ ਨੂੰ ਆਮ ਆਦਮੀ ਪਾਰਟੀ ਅਤੇ ਮੋਦੀ ਵਾਲਿਆਂ ਨੂੰ ਫਿਕਰ ਪਿਆ ਪਿਆ ਗਾ ਵੀ ਇਹ ਪੰਜਾਬ ਦੇ ਵਿੱਚ ਆਪਦੀ ਲੈ ਕੇ ਆ ਰਹੀਆਂ ਸੀਟਾਂ ਸਾਡੀਆਂ ਬਹੁਤ, ਘੱਟੋ ਘੱਟ ਅਸੀਂ 10 ਦੀਆਂ 10 ਜਾਂ 13 ਦੀਆਂ 13 ਹੀ ਜਿੱਤਾਂਗੇ। ਚਲੋ 2 ਸੀਟਾਂ 'ਤੇ ਲਾਓ ਵੀ ਹੋ ਸਕਦੀ ਹੈ ਕੋਈ ਇੱਧਰ ਉੱਧਰ, ਬਠਿੰਡੇ ਵਾਲੀ ਸੀਟ ਵਗੈਰਾ 'ਤੇ ਨਹੀਂ, ਅਸੀਂ 13 ਦੀਆਂ 13 ਸੀਟਾਂ ਅਸੀਂ ਜਿੱਤਾਂਗੇ। ਦੇਖੋ, ਜਿਹੜੀ ਰਾਜੇ ਦੀ ਗੱਲ ਆ, ਜਿਹੜਾ ਇਹ ਬਾਹਰੀ ਕਹਿੰਦੇ ਆ, ਰਾਜਾ ਤਾਂ ਬਾਹਰੀ ਹੈ ਹੀ ਨਹੀਂ। ਰਾਜਾ ਤਾਂ ਇਹਨਾਂ ਨਾਲ ਲੜਾਈ ਲੜਦਾ ਰਿਹਾ। ਰਾਜਾ ਤਾਂ ਕਦੇ ਲੁਧਿਆਣੇ, ਕਦੇ ਬਰਨਾਲੇ, ਕਦੇ ਬਠਿੰਡੇ। ਰਾਜੇ ਨੂੰ ਤਾਂ ਜਿੱਥੇ ਵੀ ਕੋਈ ਸੱਦਦਾ, ਰਾਜਾ ਤਾਂ ਉੱਥੇ ਹੀ ਹੁੰਦਾ। ਰਾਜੇ ਦਾ ਤਾਂ ਬਿਸਤਰਾ ਗੱਡੀ ਦੇ ਵਿੱਚ ਹੁੰਦਾ। ਰਾਜਾ ਤਾਂ ਲੋਕਾਂ ਦੀ ਆਵਾਜ਼ ਬਣ ਚੁੱਕਿਆ, ਕਿਉਂਕਿ ਲੋਕ ਚੰਗੀ ਤਰ੍ਹਾਂ ਜਾਣਦੇ ਨੇ ਇਹਨਾਂ ਦੇ ਲਾਰੇ ਜਿਹੜੇ ਇਹਨਾਂ ਨੇ ਲਾਏ ਆ ਨਾ ਆਮ ਆਦਮੀ ਪਾਰਟੀ ਨੇ। ਭਗਵੰਤ ਮਾਨ ਬਹੁਤ ਵੱਡੇ ਵੱਡੇ ਗੱਪ ਮਾਰਦਾ। ਭਗਵੰਤ ਮਾਨ ਤੋਂ ਸੰਗਰੂਰ ਦੇ ਵਿੱਚ ਕੀ ਹੋਇਆ? ਉਹ ਤੋਂ ਸੰਗਰੂਰ ਦੇ ਵਿੱਚ ਕੱਖ ਨਹੀਂ ਹੋਇਆ। ਭਗਵੰਤ ਮਾਨ ਨੂੰ ਤਾਂ ਇੱਕੋ ਹੀ ਗੱਲ ਆ, ਵਿਆਹ ਕਰਾ ਲਓ ਦੂਜਾ। ਸ਼ਰਮ ਆਉਂਦੀ ਆ, ਬਰਾਬਰ ਦੀ ਬੇਟੀ ਆ ਉਹਦੇ, ਉਹਨੇ ਦੂਜੀ ਮੈਰਿਜ ਕਰਵਾਈ। ਫਿਰ 26 ਜਨਵਰੀ ਦੇ ਉੱਤੇ ਲੋਕਾਂ ਨੂੰ ਦੱਸ ਰਿਹਾ ਗਾ ਵੀ ਮੈਂ ਜੀ ਮੇਰੇ ਘਰ ਵਾਲੀ ਗੁਰਪ੍ਰੀਤ ਕੌਰ ਪ੍ਰੈਗਨੈਂਟ ਆ। ਇਹ ਕੋਈ ਗੱਲਾਂ ਦੱਸਣ ਵਾਲੀਆਂ ਹੁੰਦੀਆਂ ਨੇ? ਤੈਨੂੰ ਮੁੱਖ ਮੰਤਰੀ ਬਣਾਇਆ, ਤੂੰ ਚੱਜ ਦੇ ਕੰਮ ਦਾ ਐਲਾਨ ਕਰ। ਲੋਕ ਟੀਵੀ ਮੂਹਰੇ ਬਹਿ ਕੇ ਵੀ ਕੀ ਕਰ ਰਿਹਾ ਭਗਵੰਤ ਮਾਨ, ਉਹਨੇ ਅੱਗੋਂ ਇਹੋ ਜਿਹੀ ਗੱਲ ਸੁਣਾਈ।
ਤੇ ਗੱਲ ਕੀਤੀ ਜਾਵੇ, ਤੁਸੀਂ ਕਿਹਾ ਕਿ 85-8500 ਰੁਪਈਆ ਦੇਵਾਂਗੇ, ਰਾਹੁਲ ਗਾਂਧੀ ਦੇ ਵੱਲੋਂ ਵੀ ਵਾਅਦਾ ਕੀਤਾ ਗਿਆ ਕਿ 1 ਲੱਖ ਰੁਪਈਆ ਦੇਵਾਂਗੇ ਪਰ ਈਅਰ, ਤੇ ਕਿਤੇ ਨਾ ਕਿਤੇ ਜਿਹੜਾ ਇਹ 1 ਲੱਖ ਰੁਪਈਆ ਮਿਲੂ ਵੀ ਜਾਂ ਕਿਤੇ ਨਾ ਕਿਤੇ ਜਿਹੜਾ 15 ਲੱਖ ਪਹਿਲਾਂ ਲੋਕਾਂ ਦੇ ਖਾਤੇ 'ਚ ਆਇਆ ਉਦਾਂ ਹੀ ਹੋਊ?
ਦੇਖੋ, 15 ਲੱਖ ਵਾਲਾ ਤਾਂ ਜੁਮਲੇਬਾਜ਼ੀ ਸੀਗੀ, ਤੇ ਜਿਹੜਾ ਇਹ ਅਸੀਂ ਬਕਾਇਦਾ ਰਸੀਦ ਕੱਟ ਕੇ ਦੇ ਰਹੇ ਹਾਂ ਅਗਲੇ ਨੂੰ, ਉਹਦੇ 'ਤੇ ਸਿਗਨੇਚਰ ਨੇ ਰਾਹੁਲ ਗਾਂਧੀ ਜੀ ਦੇ, ਸਾਡੇ ਸਿਗਨੇਚਰ ਹੁੰਦੇ ਨੇ, ਅਸੀਂ ਆਪਦੀਆਂ ਜ਼ਿੰਮੇਵਾਰੀਆਂ ਨਾਲ ਭਰ ਰਹੇ ਹਾਂ। ਉਹ ਮਿਲੂਗਾ ਹੀ ਮਿਲੂਗਾ। ਅੱਗੇ ਕਿਸਾਨਾਂ ਦਾ ਕਰਜ਼ਾ ਕੁਰਕੀ ਜਿਹੜਾ ਸੀਗਾ, ਉਹਦੇ ਅਸੀਂ ਫਾਰਮ ਭਰੇ, ਲੇਡੀਜ਼ ਦਾ 2.5-2.5 ਲੱਖ ਰੁਪਈਆ ਮਾਫ ਹੋਇਆ, ਅਸੀਂ ਖੁਦ ਕਰਵਾਇਆ ਗਾ।
ਤੇ ਬਿੱਲ ਜਦੋਂ ਚਰਨਜੀਤ ਚੰਨੀ ਆਏ, ਉਹਨਾਂ ਨੇ ਜਦੋਂ ਬਿੱਲ ਮਾਫ ਕੀਤੇ, ਦੇਖੋ ਜੋ ਵੀ ਅੱਜ ਤੱਕ ਚੀਜ਼ ਮਿਲੀ ਆ, ਜੋ ਵੀ ਮਿਲੀ ਆ, ਕਾਂਗਰਸ ਨੇ ਦਿੱਤੀ ਆ। ਜਦੋਂ ਉਹਨਾਂ ਨੇ ਬਿੱਲ ਮਾਫ ਕੀਤੇ, ਉਹਨਾਂ ਨੇ ਵਿੱਚ ਇਹ ਨਹੀਂ ਦੇਖਿਆ ਕੋਈ ਗਰੀਬ ਕੋਈ ਅਮੀਰ, ਉਹਨਾਂ ਨੇ ਕੋਈ ਭੇਦਭਾਵ ਨਹੀਂ ਕਰਿਆ ਜਾਤੀ ਪਾਤੀ ਦਾ, ਉਹਨਾਂ ਨੇ ਬਰਾਬਰ ਸਭ ਦੇ ਬਿੱਲ ਮਾਫ ਕੀਤੇ ਆ। ਤੇ ਚਰਨਜੀਤ ਚੰਨੀ ਨੂੰ ਅਗਲਾ ਕਿਵੇਂ ਭੁੱਲ ਜੂਗਾ?
ਮਹਿਲਾਵਾਂ ਨੂੰ ਲੈ ਕੇ ਕਾਂਗਰਸ ਕੀ ਕਰਨ ਜਾ ਰਹੀ ਹੈ? ਤੇ ਸਭ ਤੋਂ ਵੱਡਾ ਸਵਾਲ ਇਹ ਵੀ ਹੈ ਕਿ ਜੇ ਕਾਂਗਰਸ ਨੇ ਇੰਨਾ ਕੁਝ ਕੀਤਾ, ਫਿਰ 2022 ਦੇ ਵਿੱਚ ਪੱਤਾ ਸਾਫ਼ ਕਿਉਂ ਹੋਇਆ?
ਦੇਖੋ, ਮਹਿਲਾਵਾਂ ਦੀ ਗੱਲ ਇਹ ਆ, ਜੇ ਅੱਜ ਮੈਂ ਇੱਥੇ ਬੈਠੀ ਮਾਈਕ ਤੇ ਬੋਲ ਰਹੀ ਹਾਂ, ਮੈਨੂੰ ਬਰਾਬਰ ਦਾ ਦਰਜਾ ਮਹਿਲਾਵਾਂ ਨੂੰ ਰਾਜੀਵ ਗਾਂਧੀ ਜੀ ਨੇ ਦਿੱਤਾ ਗਾ। ਹੁਣ ਵੀ ਸਾਡੀ ਸੀਟ ਉੱਤੇ ਦੇਖ ਲਓ, ਤਿੰਨ ਲੇਡੀਜ਼ ਸਾਡੀਆਂ ਕੈਂਡੀਡੇਟ ਨੇ, ਉਹ ਇਲੈਕਸ਼ਨ ਲੜ ਰਹੀਆਂ ਨੇ ਤੇ ਆਮ ਆਦਮੀ ਪਾਰਟੀ ਨੇ ਇੱਕ ਵੀ ਟਿਕਟ ਨਹੀਂ ਦਿੱਤੀ। ਇਹ ਮਹਿਲਾਵਾਂ ਤੋਂ ਨਫ਼ਰਤ ਕਰਦੇ ਆ, ਮੋਦੀ ਖੁਦ ਨਫ਼ਰਤ ਕਰਦਾ। ਜਿਹੜੇ ਬੰਦੇ ਦਾ ਮੋਦੀ ਸਾਹਿਬ ਦਾ ਖੁਦ ਦਾ ਪਰਿਵਾਰ ਹੈ ਨਹੀਂ, ਉਹਨੂੰ ਕੀ ਪਤਾ ਮਹਿਲਾਵਾਂ ਬਾਰੇ? ਇੱਕ ਬੰਦਾ ਦੇਖੋ, ਇੱਕ ਮਿੰਟ, ਪਰਿਵਾਰ ਵਾਲਾ ਹੁੰਦਾ, ਉਹਨੂੰ ਪਰਿਵਾਰ ਬਾਰੇ ਪਤਾ ਹੁੰਦਾ ਮੇਰਾ ਪਰਿਵਾਰ ਕੀ ਹੈ, ਕੀ ਮਹਿਲਾਵਾਂ ਦੀ ਇੱਜ਼ਤ ਕਰਨੀ ਆ। ਹੁਣ ਤੁਸੀਂ ਦੇਖੋ ਪਿਛਲੇ ਜਦੋਂ ਹੁਣ ਮੋਦੀ ਜੀ ਦੀ ਸਰਕਾਰ ਸੀ, ਹਰ ਇੱਕ ਜਗ੍ਹਾ ਦੇ ਉੱਤੇ ਕੋਈ ਲੇਡੀ ਸੇਫ ਸੀ? ਕਿੰਨੇ ਰੇਪ ਹੋਏ ਨੇ। ਸਾਡੀਆਂ ਕਬੱਡੀ ਖਿਡਾਰੀ ਹੈ ਜਿਹੜੀਆਂ ਪਹਿਲਵਾਨ, ਉਹ ਵਿਚਾਰੀਆਂ ਧਰਨਿਆਂ 'ਤੇ ਬੈਠੀਆਂ ਨੇ, ਉਹਨਾਂ ਨੂੰ ਉਹਨਾਂ ਦੇ ਹੱਕ ਮਿਲੇ? ਅਸੀਂ ਲੜਾਈਆਂ ਲੜਦੇ ਹਾਂ, ਪਰ ਵੀ ਫਿਰ ਵੀ ਸਾਨੂੰ ਹੱਕ ਨਹੀਂ ਮਿਲਦਾ ਮੋਦੀ ਤੋਂ। ਸਾਨੂੰ ਰਾਹੁਲ ਜੀ ਤੋਂ ਆਸ ਆ। ਰਾਹੁਲ ਜੀ ਜਦੋਂ ਪੈਦਲ ਯਾਤਰਾ ਕਰਦੇ ਸੀ, ਸਾਡੀ ਕੋਈ ਮਹਿਲਾ ਸਾਈਡ 'ਤੇ ਖੜ੍ਹੀ ਵੀ ਸੀ, ਉਹਨੂੰ ਨਾਲ ਤੋਰਦੇ ਸੀਗੇ, ਖੜ੍ਹ ਕੇ ਰੁਕ ਕੇ ਨਾਲ ਤੋਰਦੇ ਸੀਗੇ। ਇੰਨਾ ਸਤਿਕਾਰ ਕਰਦੀ ਹੈ ਕਾਂਗਰਸ ਪਾਰਟੀ ਮਹਿਲਾਵਾਂ ਦਾ।
ਜੀ, ਸਾਡੇ ਨਾਲ ਗੱਲਬਾਤ ਕਰਨ ਲਈ ਧੰਨਵਾਦ।
Thank you ਜੀ।
ਸੋ ਮਹਿਲਾ Vice President ਕਾਂਗਰਸ ਦੇ ਸਨ ਸਾਡੇ ਨਾਲ ਸੁਖਜੀਤ ਜੀ। ਉਹਨਾਂ ਦੇ ਵੱਲੋਂ ਸਾਫ਼ ਤੌਰ ਤੇ ਕਿਹਾ ਗਿਆ ਕਿ ਉਹਨਾਂ ਦੇ ਵੱਲੋਂ ਜਿਹੜੀਆਂ ਗਰੰਟੀਆਂ ਦਿੱਤੀਆਂ ਜਾਣਗੀਆਂ, ਉਹ ਹਮੇਸ਼ਾ ਪੂਰੀਆਂ ਹੋਣਗੀਆਂ ਤੇ ਖਾਸ ਕਰਕੇ ਰਾਹੁਲ ਗਾਂਧੀ ਦੇ ਉੱਤੇ ਉਹਨਾਂ ਦੇ ਵੱਲੋਂ ਆਸ ਪ੍ਰਗਟਾਈ ਗਈ ਹੈ ਤੇ ਉਹਨਾਂ ਦੇ ਵੱਲੋਂ ਇੱਕ ਚੈਲੰਜ ਵੀ ਕੀਤਾ ਗਿਆ ਕਿ ਅਸੀਂ ਹੁਣ ਜਿਹੜਾ 1000 ਰੁਪਿਆ ਜਿਹੜਾ ਸਾਨੂੰ ਮਿਲਣਾ ਹੈ, ਅਸੀਂ 26,000 ਦੇ ਨਾਲ ਹੀ ਉਸ ਨੂੰ ਮੈਚ ਕਰਾਂਗੇ, 26,000 ਜਿਹੜਾ ਪਿਛਲਾ ਹੈ ਉਹ ਵੀ ਲੈਣਾ ਹੈ। ਤੇ ਉਹਨਾਂ ਦੇ ਨਾਲ ਉਹਨਾਂ ਦੇ ਵੱਲੋਂ ਇਸ ਗੱਲ ਦੇ ਉੱਤੇ ਵੀ ਜ਼ੋਰ ਦਿੱਤਾ ਗਿਆ ਕਿ ਕਾਂਗਰਸ ਨੇ ਹਮੇਸ਼ਾ ਹੀ ਮਹਿਲਾਵਾਂ ਨੂੰ ਹੱਕ ਦਿੱਤਾ ਹੈ, ਬਰਾਬਰ ਦਾ ਦਰਜਾ ਦਿੱਤਾ।